ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਦੇ ਜੋ ਸਮੇਂ ਦੇ ਵਿੱਚ ਕੁਝ ਚੀਜ਼ਾਂ ਐਸੀਆਂ ਨੇ ਜੋ ਅਲੋਪ ਹੁੰਦੀਆਂ ਜਾ ਰਹੀਆਂ ਨੇ। ਗੱਲ ਕਰੀਏ ਤਾਂ ਕਹਿ ਦਈਏ ਕਿ ਲੋਕਾਂ ਦੀ ਵਰਤੋਂ ਦੇ ਵਿੱਚ ਬਹੁਤ ਘੱਟ ਹੋ ਗਈਆਂ ਨੇ। ਪਹਿਲਾਂ ਜੋ ਹਰ ਇੱਕ ਘਰ ਦੇ ਵਿੱਚ ਮੌਜੂਦ ਹੁੰਦੀ ਸੀ ਤੇ ਅੱਜ ਦੇ ਸਮੇਂ ਦੇ ਵਿੱਚ ਲਾ ਕੇ ਚੱਲੀਏ ਤਾਂ ਪਹਿਲਾਂ ਨਾਲੋਂ ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਘੱਟ ਹੋ ਗਈਆਂ ਨੇ। ਸੋ ਮੈਂ ਹਾਂ ਤੁਹਾਡੇ ਨਾਲ ਰਵਨੀਤ ਤੇ ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ ਪਟਿਆਲਾ ਤੇ ਸਥਿਤ ਸਫਾਬਾਦੀ ਗੇਟ ਦੇ ਉੱਤੇ ਇੱਕ ਐਸੇ ਹੀ ਪਰਿਵਾਰ ਦੇ ਨਾਲ, ਜੋ ਕਿਹਾ ਜਾਏ ਤਾਂ ਇੱਕ ਤੂਤ ਦੀਆਂ ਛਟੀਆਂ ਦੇ ਨਾਲ ਟੋਕਰੀਆਂ ਬਣਾ ਕੇ ਆਪਣੇ ਰੋਜ਼ੀ ਰੋਟੀ ਕਮਾਉਂਦਾ ਹੈ, ਮਿਹਨਤ ਕਰਦਾ ਹੈ। ਗੱਲ ਕਰੀਏ ਤਾਂ ਆਪਣਾ ਗੁਜ਼ਾਰਾ ਹੀ ਇਹਨਾਂ ਟੋਕਰੀਆਂ ਦੇ ਸਿਰ ਤੇ ਕਰਦਾ ਹੈ। ਤਾਂ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਸੋ ਸਰ, ਤੁਹਾਡਾ ਨਾਮ ਕੀ ਹੈ?
ਜੋਗਿੰਦਰ ਹੈ ਜੀ ਨਾਮ ਮੇਰਾ।
ਤੇ ਸਰ, ਗੱਲ ਕਰੀਏ ਤਾਂ ਜਿਵੇਂ ਕਿ ਤੁਸੀਂ ਇਹ ਸਭ ਜੋ ਵੀ ਹੈ ਟੋਕਰੀਆਂ ਬਣਾਉਂਦੇ ਹੋ, ਕਿੰਨੇ ਕੁ ਸਾਲ ਹੋ ਗਏ ਨੇ ਤੁਹਾਨੂੰ?
ਸਾਡੀ ਉਰੇ ਤੀਜੀ ਪੀੜ੍ਹੀ ਹੈ ਜੀ ਬਣਾਉਂਦਿਆਂ ਨੂੰ।
ਫਿਰ ਵੀ ਸਰ, ਕਿੰਨੇ ਸਾਲ ਹੋ ਗਏ ਨੇ?
70 ਕੁ ਸਾਲ ਹੋ ਗਏ ਜੀ।
70 ਸਾਲ।
ਹਾਂਜੀ।
ਤਾਂ ਸਰ, ਗੱਲ ਕਰੀਏ ਤਾਂ ਜਿਵੇਂ ਇਹ ਕਿੰਨੀ ਕੁ ਆਮਦਨ ਤੁਹਾਨੂੰ, ਮਤਲਬ ਕਿ ਲਗਾ ਲਓ ਕਿ ਦਿਨ ਦੇ ਵਿੱਚ ਤੁਸੀਂ ਕਿੰਨੀ ਕੁ ਟੋਕਰੀਆਂ ਇਹ ਬਣਾ ਲੈਂਦੇ ਹੋ?
ਬਸ ਸਾਰਾ ਦਿਹਾੜੀ ਦਾ ਹੀ ਕੰਮ ਹੈ ਜੀ ਸਾਰਾ, ਬਸ ਦਿਹਾੜੀ ਤੱਕ ਮਤਲਬ ਹੈ ਜੀ ਆਪਾਂ ਨੂੰ ਤਾਂ ਬਸ।
ਨਹੀਂ, ਫਿਰ ਵੀ ਮਤਲਬ ਦਿਨ ਦੇ ਵਿੱਚ ਕਿੰਨੀ ਕੁ ਟੋਕਰੀਆਂ ਬਣਾ ਲੈਂਦੇ ਹੋ?
ਬਸ ਜ਼ਿਆਦਾ ਨਹੀਂ, ਪੰਜ ਛੇ ਕੁ ਬਣਦੇ ਜੀ ਬਸ, ਜ਼ਿਆਦਾ ਨਹੀਂ।
ਤੇ ਵਿਕਦੀਆਂ ਕਿੰਨੀਆਂ ਕੁ ਨੇ?
ਇਹ ਤਾਂ ਜੀ ਅਸੀਂ ਹੋਲਸੇਲ 'ਤੇ ਵੀ ਕੱਢੀ ਜਾਂਦੇ ਦੁਕਾਨਾਂ ਵਾਲਿਆਂ ਨੂੰ ਦੇਣ ਵਾਸਤੇ ਜੀ। ਉਰੇ ਹੁਣ ਤਾਂ ਕੰਮ ਮਾੜਾ ਜਿਹਾ ਬਹੁਤ ਘਟਿਆ ਪਿਆ ਜੀ। ਹਾਂਜੀ, ਰੈਡੀਮੇਡ ਚੱਲ ਗਿਆ ਜੀ ਕੰਮ ਤਾਂ ਕਰਕੇ।
ਤੇ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀਆਂ ਹੋਣਗੀਆਂ ਕਿ ਜਿਵੇਂ ਅੱਜ ਦੇ ਟਾਈਮ ਦੇ ਵਿੱਚ ਤਾਂ ਜੋ ਅੱਜ ਦਾ ਸਮਾਂ ਹੈ, ਜੇ ਗੱਲ ਕਰੀਏ ਤਾਂ ਪਹਿਲਾਂ ਤਾਂ ਇਹ ਚੀਜ਼ਾਂ ਬਹੁਤ ਜ਼ਿਆਦਾ ਯੂਜ਼ੇਬਲ ਹੁੰਦੀਆਂ ਸੀ, ਹਰ ਇੱਕ ਘਰ ਦੇ ਵਿੱਚ ਮਿਲਦੀਆਂ ਸੀ। ਅੱਜ ਦੇ ਟਾਈਮ 'ਚ ਜੇ ਲਗਾ ਕੇ ਚੱਲੀਏ ਤਾਂ ਇਹ ਚੀਜ਼ਾਂ ਬਹੁਤ ਘੱਟ ਲੋਕੀ ਵਰਤੋਂ ਦੇ ਵਿੱਚ ਲੈ ਕੇ ਆਉਂਦੇ ਨੇ। ਤਾਂ
ਹੁਣ ਵੀ ਵਰਤਦੇ ਜੀ ਇਹ ਖਾਦ ਪਾਉਣ ਵਾਸਤੇ, ਗੋਬਰ ਉਠਾਉਣ ਵਾਸਤੇ ਅਤੇ ਆਲੂ ਪਿਆਜ਼ ਪਾਉਣ ਵਾਸਤੇ, ਅਤੇ ਘਰ ਦੇ ਵਿੱਚ ਬੋਹੀਆ ਹੁੰਦਾ ਜੀ ਰੋਟੀਆਂ ਰੱਖਣ ਵਾਸਤੇ, ਉਹ ਵੀ ਚੱਲਦਾ ਜੀ।
ਯਾਨੀ ਕਿ ਤੁਸੀਂ ਇਹਨਾਂ ਦੇ ਵੀ ਸਾਈਜ਼ ਦੇ ਅਕੋਰਡਿੰਗ ਹੀ ਤੁਸੀਂ ਬਣਾਉਂਦੇ ਹੋਵੋਗੇ, ਵੱਡੀ ਛੋਟੀ?
ਹਾਂਜੀ, ਸਾਈਜ਼ ਹੁੰਦਾ ਜੀ, ਛੋਟਾ ਵੀ ਹੁੰਦਾ ਜੀ, ਵੱਡਾ ਵੀ ਹੁੰਦਾ ਜੀ। ਉਹ ਆਪਣੇ ਹਿਸਾਬ ਨਾਲ ਸਬਜ਼ੀ ਵਾਸਤੇ ਵੀ ਲੈ ਕੇ ਜਾਂਦੇ ਜੀ, ਫਲੂਟ ਪਾਉਣ ਵਾਸਤੇ ਵੀ ਲੈ ਕੇ ਜਾਂਦੇ, ਸਾਰਾ ਕੁਛ ਲੈ ਕੇ ਜਾਂਦੇ ਜੀ।
ਤੇ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਤੁਹਾਨੂੰ ਇਹਦੀ, ਮਹੀਨੇ ਦੀ ਲਗਾ ਲਓ ਜਾਂ 10 ਦਿਨ ਦੀ, ਹਫਤੇ ਦੀ ਜਾਂ ਰੋਜ਼ ਦੀ?
ਐਵੇਂ ਤਾਂ ਜੀ ਕੋਈ ਹਿਸਾਬ ਨਹੀਂ ਲਾਇਆ ਵਾ, ਦਿਹਾੜੀ ਤੱਕ 500-600 ਰੁਪਏ ਪੈ ਜਾਂਦਾ ਜੀ ਬਸ।
ਤੁਹਾਡਾ ਨਾਮ ਕੀ ਹੈ?
ਤਜਿੰਦਰ ਹੈ ਜੀ ਮੇਰਾ ਨਾਮ।
ਜੀ, ਤੇ ਸਰ, ਜਿਵੇਂ ਕਿ ਇਹ ਟੋਕਰੀਆਂ ਦਾ ਤੁਸੀਂ ਕੰਮ ਕਰਦੇ ਹੋ, ਇਹ ਸਮਾਨ ਜੋ ਹੈ, ਜੋ ਵੀ ਤੁਸੀਂ ਤੂਤ ਦੀਆਂ ਛਟੀਆਂ ਇਹਨੂੰ ਕਹਿੰਦੇ ਹੋ ਤੁਸੀਂ, ਕਿ ਕਿੱਥੋਂ ਲੈ ਕੇ ਆਉਂਦੇ ਹੋ?
ਇਹ ਤੂਤ ਦੀ ਛਟੀਆਂ ਨੇ ਜੀ, ਅਸੀਂ ਇਹ ਪਿੰਡਾਂ ਚੋਂ ਲੈ ਕੇ ਆਉਂਦੇ ਹਾਂ ਜੀ ਛਟੀਆਂ। ਹਾਂਜੀ।
ਤੇ ਇਹ ਤੁਸੀਂ ਮਤਲਬ ਕਿਵੇਂ ਪੈਸਿਆਂ ਦੀ ਲੈ ਕੇ ਆਉਂਦੇ ਹੋ ਜਾਂ ਕਿਵੇਂ?
ਇਹਨਾਂ ਦੇ ਅਸੀਂ ਤੂਤ ਦੀ ਛਟੀਆਂ ਦੇ ਜੀ ਪੈਸੇ ਵੀ ਦੇ ਦਿੰਦੇ ਹਾਂ, ਨਾਲ ਟੋਕਰੇ ਵੀ ਦੇ ਦਿੰਦੇ ਹਾਂ ਅਸੀਂ। ਹਾਂਜੀ।
ਤੇ ਸਰ, ਕਿੰਨੀ ਕੁ ਆਮਦਨ ਹੋ ਜਾਂਦੀ ਹੈ?
ਆਮਦਨ ਤਾਂ ਕੋਈ ਇੰਨੀ ਖਾਸ ਨਹੀਂ ਹੈਗੀ ਜੀ, ਬਸ ਆਪਣਾ ਗੁਜ਼ਾਰਾ ਬਸ ਚੱਲੀ ਜਾਂਦਾ, ਬਸ ਰੋਟੀ ਦਾ ਗੁਜ਼ਾਰਾ, ਹੋਰ ਲੰਬਾ ਚੌੜਾ ਕੋਈ ਕੰਮ ਨਹੀਂ ਹੈਗਾ ਜੀ, ਬਸ ਠੀਕ।
ਪਰਿਵਾਰਕ ਮੈਂਬਰ ਕਿੰਨੇ ਨੇ ਤੁਹਾਡੇ?
ਪਰਿਵਾਰ ਦੇ ਮੈਂਬਰ ਅਸੀਂ 6 ਜਣੇ ਆ ਜੀ, 4 ਬੱਚੇ ਹੈ ਤੇ 2 ਅਸੀਂ ਆਪ ਆ ਜੀ, 6 ਜਣੇ ਆ ਜੀ ਅਸੀਂ।
ਤੇ ਇਹ ਜੋ ਦੂਸਰੇ ਸਰ ਨੇ ਨਾਲ ਤੁਹਾਡੇ ਵੀ, ਇਹ ਵੀ ਤੁਹਾਡੇ ਨਾਲ ਸ਼ੁਰੂ ਤੋਂ ਹੀ ਕੰਮ ਕਰ ਰਹੇ ਨੇ?
ਇਹ ਮੇਰੇ ਭਾਈ ਨੇ ਜੀ, ਆਪਣੇ ਸਾਡੇ ਫੈਮਿਲੀ ਦੇ ਜੀ, ਹਾਂ, ਭਾਈ ਨੇ ਮੇਰੇ, ਹਾਂਜੀ।
ਤੇ ਮੁਸ਼ਕਿਲਾਂ ਨਹੀਂ ਹੁੰਦੀਆਂ, ਜਿਵੇਂ ਲਾ ਲਈਏ ਕਿ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਕਿ ਮਹਿੰਗਾਈ ਦਾ ਇੰਨਾ ਮਹਿੰਗਾਈ ਦਾ ਜ਼ਮਾਨਾ ਹੋ ਗਿਆ, ਫਿਰ ਵੀ ਤਿੰਨ ਜੀਆਂ ਦਾ ਟੱਬਰ ਹੀ ਲਗਾ ਲਓ ਕਿ ਤੁਸੀਂ ਪਾਲਣਾ ਔਖਾ ਹੋ ਜਾਂਦਾ, ਤੇ ਤੁਸੀਂ ਇਸ ਦੇ ਸਿਰ ਤੇ ਜਿਵੇਂ ਕਿ ਤੁਸੀਂ ਦੱਸ ਰਹੇ ਹੋ ਕਿ 6 ਪਰਿਵਾਰਕ ਮੈਂਬਰ ਹਾਂ ਅਸੀਂ, ਮੁਸ਼ਕਿਲ ਨਹੀਂ ਹੁੰਦੀ?
ਦੇਖੋ ਜੀ, ਬਸ ਆਪਣੇ ਹਿਸਾਬ ਨਾਲ ਜਿੰਨੇ ਕੁ ਬੰਦੇ ਨੂੰ ਆਮਦਨ ਹੁੰਦੀ ਆ, ਉਨਾ ਕੁ ਹੀ ਬੰਦਾ ਕੰਮ ਆਪਣਾ ਕਰੀ ਜਾਂਦਾ ਜੀ, ਆਪਣੇ ਹਿਸਾਬ ਨਾਲ ਹੀ ਵੈਸੇ। ਹਾਂਜੀ ਹਾਂਜੀ।
ਓਕੇ। ਤੇ ਸਰ, ਗੱਲ ਕਰੀਏ ਤਾਂ ਇਸ ਨੂੰ ਬਣਾਉਣ ਦਾ, ਜਿਵੇਂ ਕਿ ਤੁਸੀਂ ਬਣਾਉਂਦੇ ਹੋ, ਇਹਦਾ ਕੀ ਪ੍ਰੋਸੈਸ ਹੈ ਬਣਾਉਣ ਦਾ ਸਾਰਾ?
ਅੱਛਾ ਜੀ, ਇਹ ਆਏਂ ਹੈ ਜੀ, ਅਸੀਂ ਤੂਤ ਲੈ ਕੇ ਆਉਂਦੇ ਹਾਂ, ਤੂਤ ਦੀ ਅਸੀਂ ਛੰਗਾਈ ਕਰਦੇ ਹਾਂ, ਪਰ ਜੋ ਅਸੀਂ ਹੋਰ ਕੁਛ ਨਹੀਂ ਛੇੜਦੇ, ਸਿਰਫ ਅਸੀਂ ਆਪਣਾ ਵੀ ਪਤਲੀ ਪਤਲੀਆਂ ਟਹਿਣੀਆਂ ਜਿਹੜੀਆਂ ਉਹੀ ਤਾਰਦੇ ਹਾਂ ਅਸੀਂ। ਸਾਲ ਬਾਅਦ ਫਿਰ ਹੋ ਜਾਂਦੀਆਂ ਦੁਬਾਰੋਂ, ਫਟਵਾਰ ਨਾਲ ਫਿਰ ਹੋ ਜਾਂਦੀਆਂ ਨੇ।
ਤੇ ਬਣਾਉਂਦੇ ਕਿਵੇਂ ਹੋ ਇਹਨਾਂ ਨੂੰ?
ਬਣਾਉਂਦੇ ਤਾਂ ਜੀ ਅਸੀਂ ਆਪਣਾ ਤਜਰਬਾ ਹੈ, ਬਸ ਆਪਣਾ ਆਪਣਾ ਕਲਾ ਹੁੰਦੀ ਹੈ, ਬਸ ਅਸੀਂ ਬਣਾਈ ਜਾਂਦੇ ਹਾਂ ਫਿਰ ਉਹਦੀਆਂ ਟੋਕਰੀਆਂ।
ਤੇ ਤਜਿੰਦਰ ਜੀ, ਜਿਵੇਂ ਗੱਲ ਕਰੀਏ ਤਾਂ ਇਹਦੇ ਸਾਈਜ਼ ਜੋ ਹੈ ਵੱਡੇ ਛੋਟੇ, ਇਹ ਕਿਸ ਤਰੀਕੇ ਨਾਲ ਤੁਸੀਂ ਬਣਾਉਂਦੇ ਹੋ?
ਇਹਨਾਂ ਦਾ ਸਾਈਜ਼ ਇੱਕ ਇਹ ਹੁੰਦਾ ਜੀ, ਇੱਕ ਰੋਟੀਆਂ ਵਾਲਾ ਛਾਬਾ ਹੁੰਦਾ ਜੀ, ਰੋਟੀਆਂ ਵਾਲਾ ਛਾਬਾ ਹੁੰਦਾ ਜੀ ਇੱਕ, ਤੇ ਆਪਣਾ ਮਲਬੇ ਮਿੱਟੀ ਲੇਬਰ ਵਾਲੇ ਕੰਮ ਵਾਸਤੇ ਹੁੰਦੀਆਂ ਟੋਕਰੀਆਂ। ਮੱਝਾਂ ਨੂੰ ਪੱਠੇ ਪਾ ਲਓ ਜੀ, ਚਾਹੇ ਆਪਾਂ ਪਿਆਜ਼ ਪਾ ਲਓ, ਚਾਹੇ ਵਿਆਹ ਦੇ ਵਿੱਚ ਵਰਤ ਲਓ ਜੀ ਆਪਾਂ, ਤੇ ਆਪਣਾ ਸਾਰੇ ਕੰਮ ਆ ਵੀ ਆਉਣ ਵਾਲੀ ਚੀਜ਼ ਹੈ ਜੀ ਇਹ। ਘਰ ਦੇ ਵਿੱਚ ਕੋਈ ਉੱਦਾਂ ਵੀ ਉਹ ਨਹੀਂ ਹੈਗਾ ਵੀ ਆਉਣ ਵਾਲੀ ਨਹੀਂ, ਕੰਮ ਆਉਣ ਵਾਲੀ ਚੀਜ਼ ਹੈ ਇਹ ਘਰ ਦੇ ਵਿੱਚ। ਹਾਂਜੀ।
ਤੇ ਸਰ, ਜੇ ਆਪਾਂ ਗੱਲ ਕਰੀਏ ਕਿ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਹ ਜੋ ਚੀਜ਼ਾਂ ਵਰਤੋਂ 'ਚ ਅੱਜ ਦੇ ਟਾਈਮ ਦੇ ਵਿੱਚ ਲੋਕ ਕਿੰਨਾ ਕੁ ਲੈ ਕੇ ਆਉਂਦੇ ਨੇ?
ਇਹ ਤਾਂ ਜੀ ਹੁਣ ਪਹਿਲਾਂ ਵਰਗਾ ਤਾਂ ਕੰਮ ਰਿਹਾ ਨਹੀਂ, ਕਿਉਂਕਿ ਪਲਾਸਟਿਕ ਸਿਸਟਮ ਦੇ ਨਾਲ ਜਿਹੜੀ ਹਰ ਇੱਕ ਚੀਜ਼ ਪਲਾਸਟਿਕ ਦੀ ਹੈ ਜੀ, ਉਹਦੇ ਕਰਕੇ ਹੀ ਬਹੁਤ ਫਰਕ ਪਿਆ ਪਿਆ, ਅੱਧ ਤੋਂ ਵੀ ਜ਼ਿਆਦਾ ਫਰਕ ਪਿਆ ਪਿਆ ਜੀ। ਹਾਂਜੀ, ਪਹਿਲਾਂ ਕਿਉਂਕਿ ਇਹਦੇ ਵਿੱਚ ਹੀ ਆਪਾਂ ਮਠਿਆਈਆਂ ਰੱਖਦੇ ਹੁੰਦੇ ਸੀ, ਇਹਦੇ ਵਿੱਚ ਹੀ ਮੱਝਾਂ ਨੂੰ ਪੱਠੇ ਪਾਉਂਦੇ ਸੀ, ਕਣਕ ਵੀ ਇਹਦੇ ਵਿੱਚ ਹੀ ਧੋਂਦੇ ਸੀ, ਰੋਟੀਆਂ ਵਾਲਾ ਛਾਬਾ ਹੋ ਗਿਆ ਜੀ। ਜਿਹੜੀ ਆਪਾਂ ਪੁਰਾਣੀਆਂ ਚੀਜ਼ਾਂ ਵਰਤਦੇ ਸੀ, ਉਹ ਚੀਜ਼ਾਂ ਬਹੁਤ ਵਧੀਆ ਹੁੰਦੀਆਂ ਸੀਗੀਆਂ ਜੀ, ਕਿਉਂਕਿ ਇਹ ਲੱਕੜ ਤੋਂ ਬਣੀ ਹੋਈ ਚੀਜ਼ ਹੈ, ਇਹਦੇ ਵਿੱਚ ਤਾਂ ਆਪਾਂ ਆਲੂ ਪਿਆਜ਼ ਵੀ ਰੱਖਾਂਗੇ, ਉਹ ਵੀ ਠੰਡੇ ਹੀ ਰਹਿਣਗੇ, ਖਰਾਬ ਨਹੀਂ ਹੁੰਦੇ ਹੈਗੇ।
ਜਿਵੇਂ ਕਿ ਆਪਾਂ ਤਜਿੰਦਰ ਜੀ ਨੇ ਬਹੁਤ ਵਧੀਆ ਗੱਲ ਚਲੋ ਕਹੀ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਮੈਂ ਤੁਹਾਨੂੰ ਪਹਿਲਾਂ ਵੀ ਤਕਰੀਬਨ ਥੋੜ੍ਹੀ ਦੇਰ ਪਹਿਲਾਂ ਵੀ ਦੱਸ ਕੇ ਹਟੀ ਹਾਂ ਕਿ ਇਹ ਚੀਜ਼ਾਂ ਬਹੁਤ ਜ਼ਿਆਦਾ ਵਰਤੋਂ ਦੇ ਵਿੱਚ ਘੱਟ ਹੋ ਗਈਆਂ ਨੇ। ਪਹਿਲਾਂ ਤਾਂ ਤਕਰੀਬਨ ਹਰ ਇੱਕ ਘਰ ਦੇ ਵਿੱਚ ਇਹ ਛੋਟੀ ਤੋਂ ਛੋਟੀ ਚੀਜ਼ ਮਿਲਦੀ ਸੀ। ਅੱਜ ਦੇ ਟਾਈਮ ਦੇ ਵਿੱਚ ਬਹੁਤ ਲੋਕੀ ਇਹ ਚੀਜ਼ਾਂ ਦੀ ਲਗਾਈਏ ਕਿ ਜਿੱਦਾਂ ਫੈਸਿਲਿਟੀਜ਼ ਬਹੁਤ ਜ਼ਿਆਦਾ ਹੋ ਗਈਆਂ ਨੇ, ਪਲਾਸਟਿਕ ਦੀਆਂ, ਸਟੀਲ ਦੀਆਂ, ਇਹ ਚੀਜ਼ਾਂ ਦੀ ਵਰਤੋਂ ਜ਼ਿਆਦਾ ਹੋਣ ਕਾਰਨ ਅੱਜ ਦੇ ਟਾਈਮ 'ਚ ਇਹ ਚੀਜ਼ਾਂ ਬਹੁਤ ਜ਼ਿਆਦਾ ਅਲੋਪ ਹੁੰਦੀਆਂ ਜਾ ਰਹੀਆਂ ਨੇ। ਸੋ ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਹੋਰ ਐਸੇ ਹੀ ਮਿਹਨਤੀ ਲੋਕਾਂ ਦੇ ਨਾਲ ਮਿਲਾਉਂਦੇ ਰਹਾਂਗੇ। ਇਸੇ ਤਰ੍ਹਾਂ ਹੀ ਜੋ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਉਹਨਾਂ ਦੇ ਨਾਲ ਜਾਣਕਾਰੀ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਸੋ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨਵਾਦ।